ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਸਲਵਾਰ ਦੀ ਕਟਿੰਗ ਕਰਨ। ਇਹ ਸਲਵਾਰ ਆਪਾਂ ਬਣਾਉਣੀ ਆ, ਨਾ ਤਾਂ ਸਟਰੇਟ ਬਣਾਉਣੀ ਹੈ ਤੇ ਨਾ ਜ਼ਿਆਦਾ ਭਾਰੀ ਬਣਾਉਣੀ ਹੈ, ਹੈਵੀ ਬਣਾਉਣੀ ਹੈ। ਮਤਲਬ ਕਿ ਇਹ ਕੁੰਦੀਆਂ ਵਾਲੀ ਸਲਵਾਰ ਬਣਾਵਾਂਗੇ ਆਪਾਂ। ਪਹਿਲਾਂ ਸਿੰਪਲ ਸਲਵਾਰ ਦੀ ਵੀ ਆਪਾਂ ਕਟਿੰਗ ਦਿੱਤੀ ਹੋਈ ਆ, ਸਟਰੇਟ ਦੀ ਵੀ ਦਿੱਤੀ ਹੋਈ ਆ, ਤੇ ਇਹਦੇ ਵਿੱਚ ਇੱਕ ਆਪਾਂ ਤੁਹਾਨੂੰ ਆਹ ਦੱਸਾਂਗੇ ਵੀ ਆਹ ਵਾਲੇ ਸਕੇਲ ਆ ਜਿਹੜੇ, ਇਹ ਕਿਵੇਂ ਕੰਮ ਆਉਂਦੇ ਆ, ਕਿਸ ਕੰਮ ਵਾਸਤੇ ਵਰਤੇ ਜਾਂਦੇ ਆ ਸਲਵਾਰ ਦੇ ਵਿੱਚ। ਇਹਦੇ ਇਹ ਦੱਸਾਂਗੇ ਤੁਹਾਨੂੰ ਵੀ ਇਹਦੇ ਨਾਲ ਕਿਹੜੀ ਕਾਟ ਪੈਂਦੀ ਹੈ, ਇਹਦੇ ਇਸ ਸਕੇਲ ਨਾਲ ਕਿਹੜੀ ਕਾਟ ਪੈਂਦੀ ਹੈ। ਠੀਕ ਆ, ਹੁਣ ਆਪਾਂ ਕਟਿੰਗ ਕਰਦੇ ਹਾਂ ਸਲਵਾਰ ਦੀ। ਸਲਵਾਰ ਦੀ ਲੰਬਾਈ ਹੈਗੀ ਆਪਣੀ ਦੀ ਸਾਢੇ ਪੈਂਤੀ, ਆਪਾਂ ਤਿਆਰ ਕਰਨੀ ਹੈ। ਤੇ ਆਪਣੇ ਕੋਲੇ ਕੱਪੜਾ ਹੈਗਾ ਜੀ ਢਾਈ ਮੀਟਰ, ਢਾਈ ਮੀਟਰ ਕੱਪੜਾ ਹੈ, ਕੋਟਰੀ ਦਾ ਸੂਟ ਆ ਮੋਟਾ। ਤੇ ਆਹ ਆਪਣਾ ਹੈਗਾ ਪੁੱਠਾ ਪਾਸਾ ਤੇ ਆਹ ਵਾਲਾ ਹੈਗਾ ਸਿੱਧਾ ਪਾਸਾ। ਤੁਸੀਂ ਕੋਈ ਮਰਜ਼ੀ ਪਾਸਾ ਰੱਖ ਸਕਦੇ ਹੋ, ਉੱਪਰ ਸਿੱਧਾ ਰੱਖ ਸਕਦੇ ਹੋ, ਪੁੱਠਾ ਰੱਖ ਸਕਦੇ ਹੋ। ਇਹਨੂੰ ਆਪਾਂ ਨਾ ਇਸ ਲੋਟ ਤੇ, ਵਾਰ ਲੋਟ ਤੇ ਤੈਅ ਜਿਵੇਂ ਹੁੰਦੀ ਉਵੇਂ ਆ, ਇਸ ਤਰ੍ਹਾਂ ਤੈਅ ਲਾਈ ਹੋਈ ਹੈ ਇਹਦੀ। ਸਭ ਤੋਂ ਸੌਖਾ ਤਰੀਕਾ ਦੱਸੂੰਗੀ ਮੈਂ ਤੁਹਾਨੂੰ। ਤੈਅ ਲੱਗੀ ਇਹਦੀ ਤੇ ਇਧਰੋਂ ਆਪਾਂ ਇਸ ਤਰ੍ਹਾਂ ਇਧਰੋਂ ਵੀ ਫੜ ਕੇ ਆਪਾਂ ਇਹਨੂੰ ਬਰਾਬਰ ਕਰਕੇ ਨਾ ਕੰਨੀਆਂ ਤੋਂ ਜਿਹੜੀ ਵਾਧ ਘੱਟ ਹੋਈ ਉਹ ਕੱਢਾਂਗੇ। ਚੰਗੀ ਤਰ੍ਹਾਂ ਆਪਾਂ ਇਹਦੀ ਐ ਲੰਮੀ ਤੈਅ ਲਾ ਲਾਂਗੇ, ਚਾਰ ਤੈਅ ਕਰ ਲਈਆਂ ਜਿਵੇਂ। ਆ ਦੇਖੋ ਇਧਰੋਂ ਆ ਆਪਣਾ ਇੱਧਰ ਪਾਸਾ ਜਿਹੜਾ, ਇੱਧਰ ਕੱਪੜਾ ਜਿਹੜਾ ਵਾਧੂ ਆ ਉਹ ਕੱਪੜਾ ਹੇਠਾਂ ਰਹਿ ਗਿਆ, ਜਿਹੜਾ ਆਪਣਾ ਦੋਨੇ ਪੱਲੇ ਆ ਸਿਰੇ ਆ ਉਹ ਇੱਧਰ ਆ ਗਏ, ਇੱਧਰ ਆਪਣੇ ਆ ਗਈਆਂ ਕੰਨੀਆਂ। ਹੁਣ ਆਪਣਾ ਇੱਧਰਲੀ ਆਹ ਧਾਗਾਂ ਆਪਣੀਆਂ ਕੰਨੀਆਂ ਆ ਗਈਆਂ ਜਿਹੜੀਆਂ ਚਾਰੇ ਕੰਨੀਆਂ। ਪਹਿਲਾਂ ਆਪਾਂ ਇਸ ਲੰਮੇ ਲੋਟੇ ਨੂੰ ਤੈਅ ਲਾ ਲਈ ਸੀ ਇਸ ਲੋਟ ਤੇ, ਫਿਰ ਆਪਾਂ ਇਹਨੂੰ ਇੱਧਰੋਂ ਜਿਵੇਂ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਦੇ ਹਾਂ ਉਸ ਤਰ੍ਹਾਂ ਤੈਅ ਲਾ ਲਈ। ਹੁਣ ਮੈਂ ਤੁਹਾਨੂੰ ਦੱਸੂੰਗੀ ਜਿਹੜਾ ਫਾਲਤੂ ਕੱਪੜਾ ਆਪਣਾ ਇੱਧਰ ਰਹਿ ਗਿਆ, ਇਹਦਾ ਡਿਜ਼ਾਈਨ ਇੱਕੋ ਜਿਹਾ, ਕੋਈ ਇਹ ਦੋਨੇ ਪਾਸੇ ਜਾਂਦਾ ਡਿਜ਼ਾਈਨ। ਜੇ ਤੁਹਾਡੇ ਫਲਾਵਰ ਇੱਕ ਪਾਸੇ ਆ ਤੇ ਫਿਰ ਤੁਸੀਂ ਉਸ ਹਿਸਾਬ ਨਾਲ ਕਟਿੰਗ ਕਰ ਲਓ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੀ ਸਲਵਾਰ ਦੀ ਲੰਬਾਈ ਹੈਗੀ ਸਾਢੇ ਪੈਂਤੀ ਤੇ ਆਪਾਂ ਕਟਿੰਗ ਕਰਾਂਗੇ ਬੱਤੀ ਦੀ, ਸਾਢੇ ਚਾਰ ਦੀ ਆਪਾਂ ਬੈਲਟ ਲਾਵਾਂਗੇ ਤੇ ਇੱਕ ਇੰਚ ਆਪਾਂ ਮਾਰਜਨ ਰੱਖਾਂਗੇ। ਠੀਕ ਆ, ਸਭ ਤੋਂ ਪਹਿਲਾਂ ਆਪਾਂ ਇਧਰੋਂ ਨਿਸ਼ਾਨ ਲਾਉਣੇ ਆ। ਬੱਤੀ ਦੇ ਵਿੱਚ ਆਪਾਂ ਦੋ ਇੰਚ ਪਲੱਸ ਕਰਕੇ ਚੌਂਤੀ ਰੱਖਾਂਗੇ, ਕਿਉਂਕਿ ਆਪਾਂ ਬੱਤੀ ਤੇ ਜਿਹੜੀ ਆ ਇਹਦੀ ਕਾਟ ਪਾਵਾਂਗੇ। ਇੱਥੋਂ ਹੁਣ ਆਪਾਂ ਬੱਤੀ ਤੇ ਰੱਖ ਲਿਆ ਉਧਰੋਂ ਇੰਚੀ ਟੇਪ ਤੇ ਇਧਰੋਂ ਆਪਾਂ ਦੋ ਇੰਚ ਦੀ ਕਾਟ ਪਾਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਸਿੱਧੇ ਸਕੇਲ ਨਾਲ ਆਪਾਂ ਜਿਹੜਾ ਸਕੇਲ ਆ ਇਹਨੂੰ ਕਿਵੇਂ ਵਰਤਣਾ। ਇਹਨੂੰ ਤੁਸੀਂ ਆਹ ਵਾਲੀ ਕਾਟ ਪਾਉਣ ਵਾਸਤੇ ਵਰਤ ਸਕਦੇ ਹੋ।
ਇਸ ਤਰ੍ਹਾਂ ਇੱਥੋਂ ਲੈ ਕੇ ਇਸ ਤਰ੍ਹਾਂ ਨਿਸ਼ਾਨ ਲਾ ਲਓ ਤੁਸੀਂ। ਦਿਸ ਰਿਹਾ ਨਾ ਤੁਹਾਨੂੰ ਨਿਸ਼ਾਨ? ਹੁਣ ਆਪਾਂ ਇਹਦੀ ਕਰ ਦਾਂਗੇ ਕਟਿੰਗ। ਪਹਿਲਾਂ ਕਟਿੰਗ ਚਲੋ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਨਿਸ਼ਾਨ ਹੀ ਦੱਸਦੇ। ਇਹਦੀ ਆਪਾਂ ਨਾ ਪਾਉਣੀਆਂ ਇਹਦੇ ਵਿੱਚ ਇੱਥੇ ਕੁੰਦੀਆਂ, ਤੇ ਉਹਦੇ ਵਾਸਤੇ ਆਪਾਂ ਝੋਲੀ ਹੈ ਜਿਹੜੀ ਉਹ ਵੱਧ ਰੱਖਾਂਗੇ। ਆਪਾਂ ਆਮ ਆਪ ਆਮ ਝੋਲੀ ਰੱਖਣੀ ਸੀ ਗਿਆਰਾਂ, ਤੇ ਇਹਦੇ ਵਿੱਚ ਆਪਾਂ ਪੰਜ ਇੰਚ ਵਧਾ ਕੇ ਰੱਖਾਂਗੇ, ਸੋਲਾਂ ਇੰਚ ਝੋਲੀ ਰੱਖਾਂਗੇ ਆਪਾਂ ਇਹਦੀ, ਠੀਕ ਹੈ। ਤੇ ਜਿਹੜਾ ਆਪਾਂ ਆ ਇੱਧਰ ਵਾਧੂ ਕੱਪੜਾ ਹੋਵੇ, ਉਹਨੂੰ ਵੀ ਤੁਸੀਂ ਨਾਲ ਅਟੈਚ ਕਰਕੇ ਕਟਿੰਗ ਕਰ ਸਕਦੇ ਹੋ ਇੱਥੇ ਰੱਖ ਕੇ, ਤੇ ਪਰ ਆਪਾਂ ਬਾਅਦ ਚ ਉਹ ਕਰਾਂਗੇ, ਕੱਪੜਾ ਜਿਹੜਾ ਇੱਥੇ ਰੱਖਾਂਗੇ। ਤੇ ਝੋਲੀ ਇਹਦੀ ਇੱਕ ਵਾਰੀ ਆਪਾਂ ਵੱਧ ਲੈ ਲਈ। ਇੱਥੋਂ ਆਪਾਂ ਨਾ ਪਹੁੰਚਾ ਰੱਖਣਾ ਇਹਦਾ ਅੱਠ, ਤੇ ਇਹਨੂੰ ਵੀ ਆਪਾਂ ਇਸ ਨਿਸ਼ਾਨ ਨੂੰ ਵੀ ਆਪਾਂ ਸਿੱਧਾ ਕਰ ਦਿੰਨੇ ਆ, ਠੀਕ ਆ। ਹੁਣ ਆਪਾਂ ਇਸ ਸਕੇਲ ਨਾਲ ਕਾਟ ਪਾਵਾਂਗੇ ਇਹਦੀ, ਇਸ ਤਰ੍ਹਾਂ ਇੱਥੋਂ ਤੱਕ। ਜੇ ਤੁਸੀਂ ਤੁਹਾਡੇ ਕਸਟਮਰ ਚਾਹੁੰਦਾ ਵੀ ਇਹਦੇ ਵਿੱਚੋਂ ਜਿਹੜਾ ਫਾਲਤੂ ਕੱਪੜਾ ਜਿਹੜਾ ਕੱਢਿਆ ਜਾਵੇ, ਜ਼ਿਆਦਾ ਖੁੱਲ੍ਹੀਆਂ, ਫਿਰ ਤੁਸੀਂ ਜਿਵੇਂ ਆਪਾਂ ਸਟਰੇਟ ਸਲਵਾਰ ਦੀ ਕਟਿੰਗ ਕਰਨੀ, ਉਦੋਂ ਮੈਂ ਦੱਸ ਦਿੰਦੀ ਤੁਹਾਨੂੰ। ਉਹਦੀ ਝੋਲੀ ਆਪਾਂ ਰੱਖਾਂਗੇ ਜਿਵੇਂ ਗਿਆਰਾਂ, ਇੱਥੇ ਆ ਗਿਆ, ਇੱਥੋਂ ਐਵੇਂ ਉਹਦੀ ਕਾਟ ਇਹ ਵਾਲੀ ਹੋਊਗੀ, ਠੀਕ ਆ। ਜਿਵੇਂ ਆਪਾਂ ਫਰਸ਼ੀ ਸਲਵਾਰ ਬਣਾਉਣੀ ਆ, ਉਹਦੀ ਕਟਿੰਗ ਵੀ ਆਹ ਵਾਲੀ ਹੋਊਗੀ। ਤੇ ਜੇ ਤੁਹਾਡਾ ਕਸਟਮਰ ਚਾਹੁੰਦਾ ਵਿੱਚੋਂ ਕੱਪੜਾ ਕੱਢਿਆ ਜਾਵੇ ਕੁੰਦੇ ਦੀ, ਫਿਰ ਕਾਟ ਇਸ ਤਰ੍ਹਾਂ ਪਾਓ, ਨਹੀਂ ਤੁਸੀਂ ਆਹ ਸਿੱਧੇ ਸਕੇਲ ਨਾਲ ਪਾਓ ਜੇ ਤੁਸੀਂ ਖੁੱਲੀ ਸਲਵਾਰ ਬਣਾਉਣੀ ਹੈ, ਠੀਕ ਆ। ਆਪਾਂ ਇਸ ਨਿਸ਼ਾਨ ਤੇ ਕਟਿੰਗ ਕਰਨੀ ਹੈ ਇਹਦੀ। ਇੱਥੋਂ ਆਪਣਾ ਕੱਪੜਾ ਤੁਸੀਂ ਦੂਹਰਾ ਲਾ ਵੀ ਸਕਦੇ ਹੋ, ਪਰ ਆਪਾਂ ਨਹੀਂ ਲਾਇਆ ਕਿਉਂਕਿ ਜਿਹੜਾ ਕੱਪੜਾ ਨਾਲ ਕਟਿੰਗ ਹੋਇਆ ਤੇ ਬਾਕੀ ਜਿਹੜਾ ਬਚੂ ਆਪਾਂ ਉਹ ਐਵੇਂ ਛੱਡ ਦਾਂਗੇ, ਕਿਉਂਕਿ ਜਿਹੜਾ ਖੁੱਲਾ ਕੱਪੜਾ ਹੁੰਦਾ ਉਹ ਆਪਣੇ ਕੰਮ ਆ ਜਾਂਦਾ, ਠੀਕ ਹੈ। ਆਹ ਹੁਣ ਆਪਣੀ ਜਿਹੜੀ ਕਾਟ ਆ, ਆਹ ਵਾਲੀ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਕਟਿੰਗ ਕਰ ਦਿੰਨੇ ਆ। ਇੱਥੇ ਥੋੜਾ ਜਿਹਾ ਵੱਧ ਘੱਟ ਆ, ਇੱਥੇ ਲੱਗ ਜਾਂਗੇ, ਠੀਕ ਹੈ। ਇੱਥੇ ਆਪਾਂ ਲਾਵਾਂਗੇ ਨਿਸ਼ਾਨ। ਹੁਣ ਫੇਰ ਆਪਾਂ ਉਸੇ ਤਰ੍ਹਾਂ ਹੀ ਸਲਵਾਰ ਨੂੰ ਵਿਛਾ ਲਾਂਗੇ। ਥੋੜੀ ਜਿਹੀ ਆਪਾਂ ਹੁਣ ਪਰਾਂ ਨੂੰ ਕਰਕੇ ਵਿਛਾਵਾਂਗੇ। ਇੱਥੋਂ ਤੁਹਾਨੂੰ ਮੈਂ ਦੱਸੂੰਗੀ ਵੀ ਆਪਾਂ ਕਿੰਨਾ ਕੱਪੜਾ ਇਹਦੇ ਵਿੱਚ ਹੋਰ ਐਡ ਕਰਾਂਗੇ। ਜੇ ਤੁਸੀਂ ਸਟ੍ਰੇਟ ਹੀ ਬਣਾਉਣੀ ਹੈ ਤੇ ਇੰਨੀ ਬਹੁਤ ਆ, ਤੇ ਜਿਵੇਂ ਆਪਾਂ ਨੇ ਕਸਟਮਰ ਨੇ ਕਿਹਾ ਵੀ ਥੋੜੀ ਜਿਹੀ ਸਟ੍ਰੇਟ ਤੋਂ ਜ਼ਿਆਦਾ ਕਰਨੀ ਹੈ ਤੇ ਆਮ ਸਲਵਾਰ ਨਾਲੋਂ ਹਲਕੀ ਕਰਨੀ ਹੈ, ਇਸ ਤਰ੍ਹਾਂ ਆਪਾਂ ਚਾਰੇ ਪੱਲੇ ਚੱਕਾਂਗੇ।
ਜਿਹੜਾ ਆਪਣਾ ਇੱਥੋਂ ਲਿਆ ਕੱਪੜਾ ਉਹੀ ਆ, ਉਹਨੂੰ ਆਪਾਂ ਇੱਥੇ ਮੋੜ ਕੇ ਇਸ ਤਰ੍ਹਾਂ, ਮੋੜ ਕੇ ਨਹੀਂ, ਸੌਰੀ ਜੀ, ਸਿੱਧਾ ਕੰਨੀ ਦੇ ਉੱਪਰ ਕੰਨੀ ਰੱਖ ਕੇ ਇਸ ਤਰ੍ਹਾਂ ਰੱਖ ਲਾਂਗੇ। ਹੁਣ ਆਪਾਂ ਇਹਦੀ ਝੋਲੀ ਰੱਖਣੀ ਆ ਗਿਆਰਾਂ। ਇਸ ਸਕੇਲ ਨਾਲ ਆਪਾਂ ਫੇਰ ਨਿਸ਼ਾਨ ਲਾਵਾਂਗੇ, ਇੱਥੋਂ ਲੈ ਕੇ ਸਿੱਧਾ ਨਿਸ਼ਾਨ ਕੱਢਾਂਗੇ। ਆ ਦੇਖੋ, ਸਿੱਧਾ ਹੋ ਗਿਆ ਨਾ ਆਪਣਾ। ਇੱਥੋਂ ਆਪਾਂ ਉੱਪਰ ਵਾਲਾ ਨਿਸ਼ਾਨ ਵੀ ਸਿੱਧਾ ਕਰ ਦਿੰਦੇ ਹਾਂ ਇੰਨਾ, ਠੀਕ ਹੈ। ਇਧਰੋਂ ਰੱਖਣਾ ਆਪਾਂ, ਝੋਲੀ ਰੱਖਣੀ ਆ ਉਹਨਾਂ ਦੀ ਗਿਆਰਾਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਨਾਪ ਲਓ ਜਿੱਥੇ ਆਪਣਾ ਗਿਆਰਾਂ ਨਿਸ਼ਾਨ ਆਉਂਦਾ ਹੋਇਆ ਇੱਥੇ, ਠੀਕ ਹੈ। ਇੱਥੇ ਆਪਾਂ ਗਿਆਰਾਂ ਆਇਆ ਬਿਲਕੁਲ, ਆ ਦੇਖੋ ਇੱਥੇ। ਇਧਰ ਹੁਣ ਆਪਾਂ ਫਾਲਤੂ ਕੱਪੜਾ ਕਰ ਦਾਂਗੇ ਕਟਿੰਗ। ਨਾਲੇ ਤਾਂ ਆਪਣਾ ਕੱਪੜਾ ਨਹੀਂ ਖਰਾਬ ਹੋਣਾ ਇਸ ਤਰ੍ਹਾਂ ਕਟਿੰਗ ਕਰੋਗੇ ਤੁਸੀਂ ਨਾਲ ਰੱਖ ਕੇ। ਹੁਣ ਆਪਾਂ ਇੱਥੋਂ ਕਟਿੰਗ ਕਰ ਦਿੱਤਾ। ਇਹ ਹੁਣ ਆਪਣੀਆਂ ਨਾ ਕੰਨੀਆਂ ਨਾਲ ਕੰਨੀਆਂ ਜੋੜੀਆਂ ਆਪਾਂ। ਆ ਦੇਖੋ, ਇਸ ਤਰ੍ਹਾਂ ਆਪਣੀ ਸਲਵਾਰ ਆ ਜਿਹੜੀ ਬਣ ਗਈ, ਕਟਿੰਗ ਹੋ ਗਈ। ਆਹ ਨਿਸ਼ਾਨ ਨਹੀਂ ਆਪਾਂ ਵਿੱਚ ਲਾਉਣਾ। ਇਹ ਇਸ ਤਰ੍ਹਾਂ ਆਪਾਂ ਇਹਨੂੰ ਜੋੜ ਲਾਂਗੇ। ਇਹ ਨਾ ਤਾਂ ਆਪਣੀ ਜ਼ਿਆਦਾ ਭਾਰੀ ਸਲਵਾਰ ਬਣੂਗੀ, ਨਾ ਸਟ੍ਰੇਟ ਸਲਵਾਰ ਬਣੂਗੀ, ਦਰਮਿਆਨੀ ਸਲਵਾਰ ਬਣੂਗੀ। ਪੌਂਚੇ ਇਹਦੇ ਆਪਾਂ ਖੁੱਲੇ ਰੱਖਣੇ ਆ। ਹੁਣ ਆਹ ਜਿਹੜਾ ਕੱਪੜਾ ਆਪਣਾ ਢਾਈ ਮੀਟਰ ਦੇ ਵਿੱਚੋਂ ਇੰਨਾ ਕੱਪੜਾ ਬਚ ਗਿਆ, ਇਹਦੇ ਚੋਂ ਆਪਾਂ ਬੈਲਟ ਉਤਾਰ ਲਾਂਗੇ। ਜਿੰਨੀ ਤੁਸੀਂ ਬੈਲਟ ਰੱਖਣੀ ਹੈ ਰੱਖ ਸਕਦੇ ਹੋ। ਮੈਂ ਬੈਲਟ ਜ਼ਿਆਦਾ ਵੱਡੀ ਨਹੀਂ ਲਾਉਂਦੀ, ਮੈਂ ਸਾਢੇ ਚਾਰ ਦੀ ਬੈਲਟ ਤਿਆਰ ਕਰਦੀ ਨਹੀਂ। ਨੇਫਾ ਥੋੜਾ ਜਿਹਾ ਮੈਨੂੰ ਆਦਤ ਆ ਵੀ ਮੈਂ ਵੱਡਾ ਨੇਫਾ ਬਣਾਉਣੀ, ਛੋਟਾ ਨਹੀਂ ਬਣਾਉਂਦੀ, ਠੀਕ ਹੈ। ਆਪਾਂ ਸਾਢੇ ਸੱਤ ਇੰਚ ਦੀ ਇਧਰਲੀ ਸਾਈਡ ਤੋਂ ਕਟਿੰਗ ਕਰਾਂਗੇ ਤੇ ਚੌੜਾਈ ਰੱਖਣੀ ਆਪਾਂ ਚੌਵੀ ਇੰਚ ਤਿਆਰ। ਆ ਫਾਲਤੂ ਕੱਪੜਾ ਪਹਿਲਾਂ ਆਪਾਂ ਕਟਿੰਗ ਕਰ ਦਈਏ, ਠੀਕ ਹੈ। ਇਸ ਲੋਟ ਤੇ ਆਪਾਂ ਰੱਖਾਂਗੇ ਜੀ ਸਾਢੇ ਸੱਤ, ਠੀਕ ਹੈ। ਤੇ ਇਧਰੋਂ ਰੱਖਾਂਗੇ ਆਪਾਂ ਚੌਵੀ ਤਿਆਰ ਕਰਨੀ ਹੈ, ਪੱਚੀ। ਠੀਕ ਆ, ਹੁਣ ਆਪਾਂ ਇਧਰੋਂ ਜੋੜ ਕਟਿੰਗ ਕਰ ਦਿੰਨੇ ਆ।
ਆਹ ਹੋ ਗਿਆ ਆਪਣਾ ਬੈਲਟ, ਆਹ ਹੋ ਗਈ ਸਲਵਾਰ ਆਪਣੀ। ਨਾ ਇਹ ਸਲਵਾਰ ਭਾਰੀ ਹੈ ਤੇ ਨਾ ਸਟਰੇਟ ਆ, ਦਰਮਿਆਨੀ ਜਿਹੀ ਸਲਵਾਰ ਆ ਇਹ। ਤੇ ਪਰ ਆਪਾਂ ਬਣਾਉਣੀ ਚੱਕਵੀਂ ਸਲਵਾਰ ਹੀ, ਇਹਨੂੰ ਅੱਗੋਂ ਪੌਂਚੇ ਤੋਂ ਡਿੱਗਦੀ ਨਹੀਂ ਹੋਊਗੀ। ਇਸ ਤਰ੍ਹਾਂ ਤੁਸੀਂ ਦੋ ਇੰਚ ਦੀ ਕਾਟ ਪਾ ਕੇ ਕਟਿੰਗ ਕਰੋ, ਸਲਵਾਰ ਤੁਹਾਡੀ ਕਦੇ ਵੀ ਨਹੀਂ ਡਿੱਗੂਗੀ। ਠੀਕ ਹੈ ਜੀ। ਤੇ ਆਹ ਆਪਣਾ ਨਾ ਢਾਈ ਮੀਟਰ ਦੇ ਵਿੱਚੋਂ ਇੰਨਾ ਕੱਪੜਾ ਜਿਹੜਾ ਫਾਲਤੂ ਬਚ ਗਿਆ। ਢਾਈ ਮੀਟਰ ਦੇ ਵਿੱਚ ਆਪਾਂ ਨਾਲ ਤਾਂ ਥੋੜ੍ਹੀ ਜਿਹੀ ਸਲਵਾਰ ਸਟਰੇਟ ਤੋਂ ਜ਼ਿਆਦਾ ਬਣਾਤੀ ਤੇ ਨਾਲੇ ਆਪਣਾ ਕੱਪੜਾ ਬਚ ਗਿਆ। ਠੀਕ ਹੈ ਜੀ। ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਮੇਰੀ ਕਟਿੰਗ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਕੁਛ ਵੀ ਤੁਸੀਂ ਕਮੈਂਟ ਪੁੱਛਣਾ ਚਾਹੁੰਦੇ ਹੋ ਕਟਿੰਗ ਸਟਿਚਿੰਗ ਦੀ ਵੀਡੀਓ, ਤਾਂ ਆਪਾਂ ਜ਼ਰੂਰ ਤੁਹਾਡੇ ਵਾਸਤੇ ਬਣਾ ਕੇ ਪਾਵਾਂਗੇ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।